ਗਉਆਂ ਭਰੀਆਂ ਆਈਆਂ ਇਹ ਮਿਲ ਗਿਆ ਕਿਹੜਾ ਏਰੀਆ ਕਿੱਥੋਂ ਆਈਆਂ ਇਹ ਪਤਾ ਲੱਗਿਆ ਕੁਝ ਇੱਥੋਂ ਤਕਰੀਬਨ ਮੇਰੇ ਖਿਆਲ 50 60 ਕਿਲੋਮੀਟਰ ਇੱਕ ਪਿੰਡ ਦੇ ਅੰਦਰ ਜਗ੍ਹਾ ਸੀ ਜਿੱਥੋਂ ਅਸੀਂ ਮਹਿਲਪੁਰ ਕੇ ਆਏ ਹਾਂ ਤੇ ਇਹਦਾ ਜਿਹੜਾ ਮਾਲਕ ਹੈ ਤਸ਼ਕਰ ਉਹ ਲੁਧਿਆਣੇ ਦਾ ਇੱਕ ਹਿਮਾਚਲ ਦਾ ਲੁਧਿਆਣੇ ਦੇ ਅੰਦਰ ਫਿਲਹਾਲ ਰਹਿੰਦੇ ਆ 10 12 ਗੱਡੀਆਂ ਹੁੰਦੀਆਂ ਇਸੇ ਕੰਮ ਤੇ ਲੱਗੀਆਂ ਹੋਈਆਂ ਪਰ ਉਸ ਮਾਲਕ ਦੇ ਜਣਾ 6 7 ਗੱਡੀਆਂ ਹਰਿਆਣਾ ਚ ਯੂਪੀ ਚ ਤੇ ਪੰਜਾਬ ਚ ਅਸੀਂ ਬੰਦ ਕਰਾਈਆਂ ਹੋਈਆਂ ਅੱਜ ਵੀ ਸਾਡੇ ਕੋਲ ਗੁਪਤ ਸੂਚਨਾ ਸੀ ਵੀ ਇਹ ਲੋ ਬੰਚ ਦਾ ਪਰਕੇ ਮੇਵਾਤ ਚ ਜਾਣਾ ਸੀ ਇਸੇ ਆਧਾਰ ਤੇ ਸਾਡੀਆਂ ਟੀਮਾਂ ਚਾਰੋਂ ਪਾਸੇ ਅਸੀਂ ਨਾਕਾਬੰਦੀ ਕਰੀ ਪੁਲਸ ਨੂੰ ਸਵੇਰੇ ਬੀਟੀ ਕਰਤੀ ਸੀ ਕਿ ਆਹ ਕਿਸ ਨੰਬਰ ਦੀ ਗੱਡੀ ਇਹ ਨਿਕਲੀਏ ਗਊਂ ਪਰਕੇ ਅਚਾਨਕ ਜਦੋਂ ਇਹ ਇਸ ਚੌਂਕ ਚ ਪੁੱਜੇ ਅਸੀਂ ਥੋੜਾ ਪਿੱਛੇ ਸੇ ਇਸਨੂੰ ਇੱਕ ਗੱਡੀ ਚ ਸਾਈਡ ਮਾਰ ਕੇ ਸਾਡੀ ਗੱਡੀ ਵੀ ਭੰਨੀ ਆ ਗੱਡੀ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਉਹਦਾ ਫਰੰਟ ਤੇ ਉਹਦਾ ਐਕਸੀਡੈਂਟ ਕਰਿਆ ਹੋਇਆ ਸਾਫ਼ ਦਿਖਦਾ ਮੌਕੇ ਤੇ ਮੇਰੇ ਹੁਣ ਕਰਕੇ ਇਹ ਖੇਤਾਂ ਦੇ ਵਿੱਚੋਂ ਜਿਹੜਾ ਡਰਾਈਵਰ ਹੈ ਉਤਰ ਕੇ ਪੱਜ ਗਿਆ ਜਿੰਨੀ ਦੇਰ ਚ ਅਸੀਂ ਪਹੁੰਚੇ ਪਰ ਜੇ ਵੀ ਸਾਨੂੰ ਨਜ਼ਰ ਨਹੀਂ ਆਇਆ ਫੁੱਟਰਾਡੇ ਦੀ ਜਿਹੜੀ ਸਾਡੀ ਟੀਮ ਹੈ ਮੌਕੇ ਤੇ ਖੜੀ ਹੈ ਜਨਕਰਾਜ ਜੀ ਖੜੇ ਹੈ ਪ੍ਰਤੀਪ ਖੜੇ ਹੈ ਰਾਹੁਲ ਹੈ ਹਨੀ ਪਾਤੜਾ ਤੇ ਕਾਲਾ ਆਪਾਰ ਤੋਂ ਮੋਟਰਸਾਈਕਲ ਤੇ ਕਈ ਕਿਲੋਮੀਟਰ ਪਿੱਛਾ ਕਰਿਆ ਰਸਤੇ 'ਚ ਇਹਨਾਂ ਦੇ ਨਾਲ ਇੱਕ ਗੱਡੀ ਚੱਲ ਰਹੀ ਸੀ ਸਕੋਡਾ ਗੱਡੀ 'ਚ ਗੱਡੀ ਸੀ ਉਹਦੇ ਅੰਦਰ ਪੰਜ ਚਾਰ ਬੰਦੇ ਸਨ ਦਿੱਲੀ ਨੰਬਰ ਦੀ ਗੱਡੀ ਸੀ ਉਹਨਾਂ ਕੋਲ ਵੈਪਨ ਸੀ ਇਹਨਾਂ ਨੂੰ ਡਰਾਉਣ ਧਮਕਾਉਣ ਦੇ ਅੱਗੇ ਲਾ ਕੇ ਕੋਸ਼ਿਸ਼ ਕਰੀ ਜਦੋਂ ਸਾਡੀ ਗੱਡੀ ਸਾਹਮਣੇ ਦੇਖੀ ਉਹਨਾਂ ਨੇ ਉਹਨਾਂ ਨੂੰ ਪਹਿਚਾਨ ਸੀ ਉਹਨਾਂ ਨੇ ਵਾਪਸ ਭਜਾ ਲਈ ਗੱਡੀ ਇਹ ਮੁੰਡਿਆਂ ਨੇ ਜਾਨ ਤੇ ਖੇਡ ਕੇ ਮੈਂ ਇਹ ਸਮਝਦਾ ਮਾਰ ਵੀ ਸਕਦੇ ਸੀ ਉਹਨਾਂ ਨੂੰ ਜਿਹੜੇ ਤਸਕਰਾਂ ਦੇ ਨਾਲ ਗੈਂਗਸਟਰ ਰੱਖੇ ਹੁੰਦੇ ਆ ਜਿਹੜੇ ਦੇਖਦੇ ਹੀ ਗੋਲੀ ਸ਼ੁਰੂ ਕਰ ਦਿੰਦੇ ਨੇ ਤੇ ਅੱਜ ਅਸੀਂ ਗੁੱਟਲਾ ਢੇਚੇ ਜਿਹੜੀ ਗੱਡੀ ਖੜੀ ਆ ਡੇਢ-ਦੋ ਘੰਟੇ ਹੋ ਗਏ ਅਸੀਂ ਇੱਥੇ ਖੜੀ ਆ 112 ਨੰਬਰ ਤਾਂ 15 ਮਿੰਟ ਚ ਆ ਕੇ ਸੀ ਪਰ ਥਾਣੇ ਦੀ ਜਿਹੜੀ ਟੀਮ ਹੈ ਹੁਣੀ-ਹੁਣੀ ਤੁਹਾਡੇ ਸਾਹਮਣੇ ਪੁੱਜੀ ਆ ਆਪਣਾ ਗੁੱਡ ਨੇਮ ਤੇ ਲੋਕੇਸ਼ਨ ਦੱਸੋ ਸੀਸ਼ ਕੁਮਾਰ ਰਾਸ਼ਟਰੀ ਅਧਿਖਸ਼ ਗੌਰ ਰਖਸ਼ਾ ਦਲ ਰਾਸ਼ਟਰੀ ਸੰਗਠਨ ਮੰਤਰੀ ਸ੍ਰੀ ਹੰਦ ਕੀ ਕੀ ਜਾਣੇ ਆ ਆਪਾਂ ਹੁਣ ਮੇਰੀ ਇਹ ਬੇਨਤੀ ਆ ਮੇਰੀ ਛੋਟੇ ਚੈਨਲ ਦੇ ਜ਼ਰੀਏ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਇਹ ਜਿਹੜਾ ਤਸਕਰੀ ਦਾ ਧੰਦਾ ਅਤਿਆਚਾਰ ਦਾ ਧੰਦਾ ਇਹਦੇ ਨਾਲ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਚਾਹੇ ਕੋਈ ਸਿੱਖ ਸਮਾਜ ਤੋਂ ਹੋਣਾ ਚਾਹੇ ਹਿੰਦੂ ਸਮਾਜ ਤੋਂ ਹੈ ਸਾਰੇ ਇਹਨਾਂ ਨੂੰ ਗਊ ਵੰਸ਼ ਨੂੰ ਪ੍ਰੇਮ ਕਰਦੇ ਆ ਕਿਉਂਕਿ ਇਹਨਾਂ ਨੇ ਸਾਡੇ ਟੱਬਰ ਪਾਲਿਆ ਹੈ ਖੇਤੀ ਕਰਕੇ ਅੱਜ ਇਹਨਾਂ ਦੀ ਬੇਕਦਰਹੀ ਕਰਕੇ ਇਹ ਬੁੱਚੜਖਾਨੇ ਭੇਜ ਰਹੇ ਆ ਇਹਦੇ ਨਾਲ ਧਾਰਮਿਕ ਭਾਵਨਾ ਜੁੜਨ ਹੁਣ ਕਾਰਨ ਕਿਸੇ ਵੀ ਵਕਤ ਜਿਹੜਾ ਪੰਜਾਬ ਦਾ ਮਾਹੌਲ ਵੀ ਖਰਾਬ ਹੋ ਸਕਦਾ ਇਸ ਕਰਕੇ ਇਹਨਾਂ ਨੂੰ ਨਾ ਪਾਣੀ ਚਾਹੀਦੀ ਹੈ ਜਦੋਂ ਅਸੀਂ ਗੱਡੀ ਫੜ ਕੇ ਦਿੰਦੇ ਆ ਜੋ ਅਸੀਂ ਬੰਦਾ ਫੜ ਕੇ ਦਿੰਦੇ ਆ ਉਸ ਤੋਂ ਬਾਅਦ ਕਾਰਵਾਈ ਠੱਪ ਹੋ ਜਾਂਦੀ ਆ ਪਹਿਲਾਂ ਕਿੰਨੀਆਂ ਗੱਡੀਆਂ ਫੜੀਆਂ ਅਸੀਂ ਗੱਡੀਆਂ ਦੀ ਅਸੀਂ ਗਿਣਤੀ ਵੀ ਕਰਾ ਸਕਦਾ ਮੈਂ ਤਾਂ 40 ਸਾਲ ਤੋਂ ਗੱਡੀਆਂ ਫੜ ਰਿਹਾ ਡੇਢ 2000 ਗੱਡੀ ਦਾ ਤਾਂ ਪਰਚਾ ਮੇਰੇ ਵੱਲੋਂ ਹੈ ਤਾਂ ਪੂਰੇ ਦੇਸ਼ 'ਚ ਸਾਡਾ ਇਹ ਜਿਹੜਾ ਸੰਗਠਨ ਗੌਰ ਰਖਾ ਦਾ ਤਾਂ ਸਭ ਤੋਂ ਵੱਡਾ ਸੰਗਠਨ ਹੈ ਅਤੇ ਸਭ ਤੋਂ ਵੱਧ ਪਰਚੇ 10 ਤੋਂ 12000 ਪਰਚਾ ਸਾਡੇ ਗੌਰਤਸ਼ਲ ਵੱਲੋਂ ਕਿਰਾਇਆ ਹੋਇਆ ਭਗਵੰਤ ਮਾਨ ਜੀ ਨੂੰ ਸਾਡੇ ਮਾਨਯੋਗ ਸੀਐਮ ਜੀ ਨੂੰ ਬੇਨਤੀ ਹੈ ਵੀ ਇਹਨਾਂ ਤੇ ਇਹੀ ਜੀ ਸਖਤ ਕਾਰਵਾਈ ਹੋਵੇ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਵੀ ਸ਼ਾਂਤਮਈ ਰਹੇ ਤਾਂ ਇਹਨਾਂ ਦੀ ਵੀ ਜਾਨ ਬੱਚੇ ਜਿਹੜੀਆਂ ਸੜਕਾਂ ਤੇ ਘੁੰਮਣਾਂ ਨਾ ਮਰਨੀਆਂ ਉਹਦਾ 5-700 ਕਰੋੜ ਰੁਪਇਆ ਸਰਕਾਰ ਕੋਲ ਜਮ੍ਹਾਂ ਕਾਉਂਸਲਸ ਦਾ ਉਹ ਜਿਹੜਾ ਪੈਸਾ ਉਹ ਗਊਸ਼ਾਲਾ ਨੂੰ ਮਿਲਣਾ ਚਾਹੀਦਾ ਜਾਂ ਨਵੀਆਂ ਗਊਸ਼ਾਲਾ ਬਣਾ ਕੇ ਗਊਆਂ ਨੂੰ ਜਿਹੜੀਆਂ ਸੜਕਾਂ ਤੇ ਐਕਸੀਡੈਂਟ ਹੁੰਦੇ ਆ ਉਹ ਵੀ ਉਹਨਾਂ ਨੂੰ ਛੱਡਣੀਆਂ ਚਾਹੀਦੀਆਂ ਮਜਬੂਰਨ ਜੇ ਇਹ ਪ੍ਰਵੰਧ ਨਾ ਕੀਤਾ ਤਾਂ ਗਊ ਰੱਖਿਆ ਦਲ ਜਿਹੜੇ ਆਪਣੇ ਕਿਸਾਨ ਵੀਰ ਆ ਉਹ ਵੀ ਸਾਡੇ ਨਾਲ ਸਹਿਮਤ ਹੈ ਕਈ ਵਾਰ ਸਾਡੀ ਤੁਸੀਂ ਠੇਕੇਦਾਰ ਦਾ ਜ਼ਿਕਰ ਕੀਤਾ ਜਾਣਦੇ ਹੋ ਕੌਣ ਹੈ ਠੇਕੇਦਾਰ ਜਿਹਦੇ ਚੌਲੀ ਆਉਂਦਾ ਨਾਂ ਇੱਕ ਨਾਲ ਉਹਦੇ ਇੰਦਰ ਚਰਨਜੀਤ ਹੈ ਚੰਨੀ ਤੇ ਉਹਨਾਂ ਤੇ ਪਰਚੇ ਵੀ ਆ ਕਿਤੋਂ ਦੇ ਨੇ ਠੇਕੇਦਾਰ ਇਹ ਇਸ ਨਾਲ ਉਹ ਲੋਧਾਨੇ ਚ ਰਹ ਰਹੇ ਆ ਇੱਕ ਮੇਰ ਗੱਲ ਉਹਨੇ ਦਾ ਦੂਸਰਾ ਓਕੇ ਉਹਨਾਂ ਦਾ ਨੰਬਰ ਸਾਡੇ ਕੋਲ ਹੈਗਾ ਉਹਨਾਂ ਤੇ ਜੇ ਸਰਕਾਰ ਜਾਂ ਪ੍ਰਸ਼ਾਸਨ ਸਖਤ ਕਾਰਵਾਈ ਕਰਦਾ ਤਾਂ ਅੱਜ ਜਿਹੜਾ ਗੋਹ ਵੰਸ਼ ਦੀ ਜਿਹੜੀ ਬੁਰੀ ਹਾਲਤ ਹੋ ਰਹੀ ਹੈ ਪੰਜਾਬ ਚ ਉਹ ਨਹੀਂ ਹੋਣੀ ਸੀ ਮੈਂ ਕਦੇ ਵੀ 40 ਸਾਲ ਤੋਂ ਐਸਾ ਨਹੀਂ ਦੇਖਿਆ ਪੰਜਾਬ ਚ ਬਈ ਗਊ ਮਾਸ ਵੀ ਗਊਆਂ ਕੱਟ ਕੇ ਵੀ ਜਾਂਦੀਆਂ ਹੁਣ ਅਸੀਂ ਕੱਟੋ-ਕੱਟੇ 1 ਸਾਲ ਦੇ ਅੰਦਰ 10-12 ਗਊ ਮਾਸ ਦੇ ਟਰੱਕ ਭਰੇ ਹੋਏ ਫੜਦੇ ਸੀ ਹੁਣ ਚੜ ਕੇ ਦੇਖਿਆ ਕੀ ਸੀ ਇਹਦੇ ਵਿੱਚ ਗਊਆਂ ਜਾਂ ਸ਼ਾਹਨ ਪਹਿਲ ਵੀ ਹੈ ਤੇ ਸ਼ਾਹਨ ਵੀ ਹੈ ਕਿਉਂਕਿ ਇਹਨਾਂ ਨੇ ਕੱਟਣ ਵਾਸਤੇ ਲੈ ਕੇ ਜਾਣਾ ਬਹੁਤ ਬੁਰੀ ਤਰ੍ਹਾਂ ਤੁਹਾਡੇ ਸਾਹਮਣੇ ਬੰਦ ਹੈ ਸ਼ਾਹਨ ਨੂੰ ਇਹਨਾਂ ਦਾ ਜਗ੍ਹਾ ਨਹੀਂ ਹੈ ਏਸੀ ਚੱਲ ਰਿਹਾ ਠੰਡਾ ਕਰਿਆ ਹੋਇਆ ਫ੍ਰਿਜ ਤੇ ਜੇ ਜ਼ਿਆਦਾ देर ਅਸੀਂ ਖੜੇ ਇਸੇ ਕਰਕੇ ਮੈਨੂੰ ਮਾਨਯੋਗ ਡੀਜੀਪੀ ਸਾਹਿਬ ਨੂੰ ਫੋਨ ਕਰਨਾ ਪਿਆ ਤੁਰੰਤ ਫਿਰ ਪੁਲਿਸ ਕਾਰਵਾਈ ਕਰਦੇ ਹੋਏ ਇੱਥੇ ਉੱਚੀ ਹੈ ਨਹੀਂ ਇੱਥੇ ਜੇ ਥੋੜੀ देर ਹੋਰ ਖੜ੍ਹ ਜਾਂਦੀਆਂ ਤਾਂ ਇਹਨਾਂ ਦੀ ਮੌਤ ਹੋ ਜਾਂਦੀ। ਬੁਲਰਾੜਾ ਚ ਅੱਜ ਗਊਆਂ ਫੜੀਆਂ ਗਈਆਂ ਬੁੱਚੜਖਾਨੇ ਲੈ ਕੇ ਜਾ ਰਹੇ ਸੀ। ਕੀ ਕਹੋਗੇ? ਸਭ ਤੋਂ ਪਹਿਲਾਂ ਤਾਂ ਮੈਂ ਇਹੀ ਗੱਲ ਕਹੂੰਗਾ ਕਿ ਜੋ ਗਊ ਸੇਵਾ ਦੇ ਵਿੱਚ ਲੱਗੇ ਹੋਏ ਗਊ ਭਗਤ ਨੇ ਉਹ ਦਿਨ ਰਾਤ ਜਾ ਕੇ ਗਊਆਂ ਦੀ ਤਸਕਰੀ ਰੋਕ ਦੇਣੀ। ਪਰੰਤੂ ਸਾਡੇ ਪੰਜਾਬ ਦੇ ਕਾਨੂੰਨ ਇੰਨੇ ਲਚਕੀਲੇ ਨੇ ਵੀ ਜਦੋਂ ਉਹ ਫੜ ਲੈਂਦੇ ਨੇ ਉਸ ਤੋਂ ਬਾਅਦ 2 ਸਾਲ ਦੀ ਤੁਲ ਸਜ਼ਾ ਹੈ ਤੇ 2 ਸਾਲ ਦੀ ਸਜ਼ਾ ਕਰਕੇ ਇਹਨਾਂ ਨੂੰ ਛੱਡ ਦਿੰਦੇ ਨੇ ਤਾਂ ਸਰਕਾਰ ਨੂੰ ਸਭ ਤੋਂ ਪਹਿਲਾਂ ਇਹ ਗਊ ਤਸਕਰੀ ਦੇ ਵਿੱਚ ਜਿਹੜੇ ਲੋਕ ਫੜੇ ਜਾਂਦੇ ਨੇ ਗਊ ਹੱਤਿਆ ਜਿਹੜੇ ਫੜੇ ਜਾਂਦੇ ਨੇ ਇਹਨਾਂ ਤੇ 10 ਤੋਂ ਲੈ ਕੇ 12 ਸਾਲ ਦੀ ਪੱਠੋਕੜ ਸਜ਼ਾ ਹੋਣੀ ਚਾਹੀਦੀ ਹੈ ਕਿਉਂਕਿ ਗਊ ਨੂੰ ਅਸੀਂ ਮਾਤਾ ਰੂਪ ਚ ਮੰਨਦੇ ਹਾਂ ਤੇ ਮਾਤਾ ਰੂਪ ਇਹ ਮੰਨਣ ਕਰਕੇ ਵੀ ਸਾਡੇ ਮਾਂ ਦੇ ਸਮਾਨ ਹੈ ਤਾਂ ਇਸ ਲਈ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਮਾ ਹੋਣੀ ਚਾਹੀਦੀਆਂ ਨੇ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਫੋਕਸ ਤੋਂ ਫੋਕਸ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਅਤੇ ਕਾਨੂੰਨ ਵਿੱਚ ਤਬਦੀਲੀ ਲਿਆ ਕੇ ਘੱਟ ਤੋਂ ਘੱਟ 10 ਸਾਲ ਦੀ ਸਜ਼ਾ ਕੀਤੀ ਜਾਵੇ। ਜੈ ਸ਼ੀਰਾਂ। ਬੁਢਾਡੇ ਗਊਆਂ ਫੜੀਆਂ ਕਿ ਕਹੋਂਗੇ? ਇੱਕ ਪਾਸੇ ਪੰਜਾਬ ਦੇ ਵਿੱਚ ਜਿੱਥੇ ਅਸੀਂ ਗਰੀਬ ਤੇ ਗਊ ਦੀ ਰੱਖਿਆ ਦੀ ਗੱਲ ਕਰਦੇ ਆਂ ਤੇ ਉੱਥੇ ਹੀ ਬਲੱਡ ਦੇ ਵਿੱਚ ਅੱਜ ਗਊ ਗਊਆਂ ਦਾ ਭਰਿਆ ਹੋਇਆ ਟਰੱਕ ਫੜਿਆ ਗਿਆ ਜਿਨ੍ਹਾਂ ਨੂੰ ਕੀ ਮਤ ਵਿੱਚ ਲਿਜਾਇਆ ਜਾ ਰਿਹਾ ਕੱਟਣ ਵਾਸਤੇ ਲਿਜਾ ਰਿਹਾ ਸੀ। ਐਡੀ ਵੱਡੀ ਤਸਕਰੀ ਪੰਜਾਬ ਦੀ ਗੁਰੂਆਂ ਦੀ ਧਰਤੀ ਦੇ ਉੱਤੇ ਬੜਾ ਮਦ ਮਦਭਾਗੀ ਗੱਲ ਹੈ ਔਰ ਮੈਂ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਵਾਂ ਵੀ ਇਹ ਜੋ ਗਊ ਹੱਤਿਆ ਇਹਨਾਂ ਜੋ ਗਊਆਂ ਦੇ ਨਾਤੇ ਆਪਣੇ ਪੈਸਾ ਜੋ ਟੈਕਸ ਰਹੀ ਆਪਣੇ ਇਕੱਠਾ ਕੀਤਾ ਜਾਂਦਾ ਅਗਰ ਸਹੀ ਢੰਗ ਨਾਲ ਗਊਸ਼ਾਲਾਂ ਤੇ ਲਾ ਕੇ ਗਊਆਂ ਦੀ ਰੱਖਿਆ ਵਾਸਤੇ ਲਾਇਆ ਜਾਵੇ ਤੇ ਇਹੋ ਜਿਹੇ ਨਾ ਤਾਂ ਐਕਸੀਡੈਂਟ ਹੋਣ ਔਰ ਵੱਧ ਤੋਂ ਵੱਧ ਗਊਸ਼ਾਲਾਵਾ ਮਾਣ ਤੇ ਜਿਹੜਾ ਇਹ ਗਊ ਦੀ ਤਸਕਰੀ ਆ ਇਹਦੇ ਤੇ ਵੱਧ ਤੋਂ ਵੱਧ ਸਜ਼ਾ ਕਰਕੇ ਤਾਂ ਕਿ ਇਹੋ ਜੇ ਘਰੋਣਾਪਰਾਧ ਨਾ ਕਰ ਸਕੇ ਇਹ ਗਊ ਭਗਤਾਂ ਨੇ ਫੜਿਆ ਟਰੱਕ ਦੀ ਪੁਲਿਸ ਦੀ ਕੀ ਸਥਿਤੀ ਰਹਗੀ ਇਸ ਵਿੱਚ ਦੇਖੋ ਜੀ ਗਊ ਭਗਤ ਵਿਚਾਰੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਜਿਵੇਂ ਟਰੱਕ ਫੜਦੇ ਆ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਹੀ ਵਰੀ ਇਹ ਹੁੰਦਾ ਵੀ ਲੈ ਦੇ ਕੇ ਹੁਣ ਕਰ ਦਿੱਤਾ ਜਾਂਦਾ ਪਰ ਅੱਜ ਇਹੋ ਜਿਹਾ ਮੌਕਾ ਨਹੀਂ ਆ ਪੁਲਿਸ ਵੀ ਥੋੜੀ ਅਲਰਟ ਹੈ ਮੈਂ ਜੋ ਅੱਜ ਮੌਕੇ ਤੇ ਦੇਖਿਆ ਅੱਛੀ ਰਿਸਪੌਂਸਿਬਿਲਿਟੀ ਦਾ ਔਰ ਮੈਨੂੰ ਉਮੀਦ ਹੈ ਕਿ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਟਰੱਕ ਮਿਲਿਆ ਜਿੱਥੇ ਮਿਲਿਆ ਸੀ ਕੌਣ ਬੋਲਦੇ ਨੇ? ਇਹ ਟਰੱਕ ਗਊਸੱਲਾ ਐਸਐਸ ਚਾਂਸੀ ਦਾਣਾ ਸਦੀਪ ਲਾੜਰ ਬੋਲਦਾ ਜੀ। ਅਕਾ ਜਿਹੜਾ ਗਊਸੱਲਾ ਪ੍ਰਧਾਨ ਨੇ ਰਾਤ ਨੂੰ ਇੱਥੇ ਉਹਨਾਂ ਨੂੰ ਪਤਾ ਲੱਗ ਗਿਆ ਉਹ ਲੱਗੇ ਰੋਕ ਲਿਆ ਉਹ ਆਖਾਣੇ ਫੋਨ ਕਰਤਾ ਤੇ ਅਸੀਂ ਮੌਕੇ ਤੇ ਆ ਕੇ ਕਾਰਵਾਈ ਜਿਹੜੀ ਬਣਦੀ ਹੈ ਕਰਦੇ। ਕਿੱਥੇ ਲੈ ਕੇ ਜਾ ਰਹੇ ਹੋ ਹੁਣ ਇਹਨਾਂ ਗਊਆਂ ਨੂੰ? ਜਿਹੜੇ ਗਊਆਂ ਨੇ ਗਊਸੱਲਾ ਸੱਦਾਂਗੇ ਜੀ ਉਹ ਦੋ ਟਰੱਕ ਥਾਣੇ ਲੈ ਜਾਵਾਂ। ਕਿੰਨੀਆਂ ਗਊਆਂ ਨੇ ਇਹਦੇ ਵਿੱਚ? ਗਊਆਂ ਦੀ ਗਿਣਤੀ ਕਰਨ ਤੇ ਪਤਾ ਲ